ਬੇਅਦਬੀਆਂ ਜਿਹੜੀਆਂ ਪੰਜਾਬ 'ਚ ਹੋਈਆਂ ਨੇ, 1 ਜੂਨ 2015 ਨੂੰ ਕੋਟਕਪੂਰਾ ਬੁਰਜ ਜਵਾਹਰ ਸਿੰਘ ਵਿਖੇ ਗਾਇਬ ਕੀਤੇ ਗਏ। 12 ਅਕਤੂਬਰ ਨੂੰ ਉਹਨਾਂ ਦੇ ਅੰਗ ਬਰਗਾੜੀ ਵਿਖੇ ਖਿਲਾਰੇ ਗਏ। 14 ਅਕਤੂਬਰ ਨੂੰ ਧਰਨਾ ਦਿੱਤਾ ਗਿਆ। ਸਰ, ਇਹ 2015 ਦਾ ਮਸਲਾ ਹੈ, ਅੱਜ ਤੱਕ ਨਿਆਂ ਨਹੀਂ ਮਿਲਿਆ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਇਹ ਸ਼੍ਰੋਮਣੀ akali dal ਦੇ ਸਮੇਂ ਤੇ ਸਾਰਾ ਕੁਝ ਹੋਇਆ, ਤੁਹਾਡੀ ਸਰਕਾਰ ਸੀ, ਸਰਕਾਰ ਇਹਦੇ ਤੇ ਧਿਆਨ ਦੇਵੇ ਔਰ ਸੈਂਟਰ ਤੋਂ ਚੀਫ ਜਸਟਿਸ ਦੇ ਹੇਠਾਂ ਕਮੇਟੀ ਬਣਾ ਕੇ ਦੋਸ਼ੀਆਂ ਨੂੰ ਸਜ਼ਾਵਾਂ, ਸਖਤ ਸਜ਼ਾਵਾਂ ਦਿੱਤੀਆਂ ਜਾਣ।
ਤੇ ਇਹ ਬੜੇ ਲੰਮੇ ਸਮੇਂ ਤੋਂ ਮੰਗ ਸੀ ਸਾਡੀ ਗੁਰੂ ਦੀ, ਜਿਹੜੀ beadbi ਕਰਨ ਵਾਲੇ ਦੋਸ਼ੀ ਸਾਹਮਣੇ ਨਹੀਂ ਸੀ ਆ ਰਹੇ। ਤੇ ਬਾਬਾ ਜੀ ਨੇ ਜਿਹੜੀ ਬੇਨਤੀ ਕੀਤੀ ਸੀ mp ਸਾਹਿਬ ਨੂੰ, ਤੇ mp ਸਾਹਿਬ ਕਹਿੰਦੇ ਉਹ ਕੰਮ ਕਰਕੇ ਹੀ ਮੈਂ ਪੂਰਾ ਇੱਥੇ ਆਉਣਾ ਵਾਂ। ਤੇ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੀ ਆਵਾਜ਼ ਗੂੰਜੂਗੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਕਰਨ ਵਾਲੇ ਦੋਸ਼ੀ ਜਲਦ ਸਾਹਮਣੇ ਆਉਣਗੇ। sikh kaum ਦਾ ਬੜੇ ਲੰਮੇ ਸਮੇਂ ਤੋਂ ਰੋਸ ਆ ਕਿ ਪਾਰਲੀਮੈਂਟ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਬਾਰੇ ਕੋਈ ਨਹੀਂ ਬੋਲਿਆ। ਤੇ ਗੁਰਜੀਤ ਸਿੰਘ ਔਜਲਾ ਨੇ ਇਸ ਹਿਸਾਬ ਨਾਲ ਉਸ ਗੱਲ ਨੂੰ ਰੱਖਿਆ ਤੇ ਉੱਥੇ ਮਾਣਯੋਗ ਸਦਨ ਦੇ ਵਿੱਚ ਜਿੰਨੇ ਵੀ ਸੀ ਸਾਰਿਆਂ ਨੇ ਧਿਆਨ ਨਾਲ ਸੁਣਿਆ, ਅੱਜ ਪੂਰਾ ਪੰਜਾਬ ਵੇਖ ਰਿਹਾ। ਤੇ ਮੈਂ ਔਰ ਅੰਮ੍ਰਿਤਸਰ ਵਾਸੀ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਦੇ ਦੋਸ਼ੀਆਂ ਦੇ ਖਿਲਾਫ ਉੱਥੇ ਬੋਲਿਆ, ਕਿਉਂਕਿ ਬਹੁਤ ਸਾਰੇ ਲੀਡਰ ਸੀਗੇ, ਕਹਿ ਜਾਂਦੇ ਸੀ ਪਰ ਬੋਲਦਾ ਨਹੀਂ ਸੀ ਕੋਈ। ਅੱਜ ਔਜਲਾ ਸਾਹਿਬ ਨੇ ਦਲੇਰੀ ਵਿਖਾ ਕੇ ਇਹ ਸਾਬਤ ਕਰਤਾ ਕਿ ਉਹ ਸੱਚੇ ਗੁਰੂ ਨਗਰੀ ਦੇ ਸਿੱਖ।
ਅੰਮ੍ਰਿਤਸਰ ਤੋਂ mp gurjit aujla ਦੇ ਵੱਲੋਂ ਸੰਸਦ ਦੇ ਵਿੱਚ ਬੇਅਦਬੀਆਂ ਦਾ ਮੁੱਦਾ ਬੇਬਾਕੀ ਨਾਲ ਉਠਾਇਆ ਗਿਆ। ਉਹਨਾਂ ਕਿਹਾ ਕਿ ਸ਼੍ਰੋਮਣੀ akali dal ਦੀ ਸਰਕਾਰ ਦੇ ਵੇਲੇ ਬੇਅਦਬੀਆਂ ਹੋਈਆਂ, ਪਰ ਉਹਨਾਂ ਦੇ ਵੱਲੋਂ ਕਿਸੇ ਵੀ ਦੋਸ਼ੀ ਨੂੰ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ।
Thank you speaker Sahib. Speaker ਸਾਹਿਬ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਜਿਹੜੀਆਂ ਪੰਜਾਬ 'ਚ ਹੋਈਆਂ ਨੇ, 1 ਜੂਨ 2015 ਨੂੰ ਕੋਟਕਪੂਰਾ ਬੁਰਜ ਜਵਾਹਰ ਸਿੰਘ ਵਿਖੇ ਗਾਇਬ ਕੀਤੇ ਗਏ। 12 ਅਕਤੂਬਰ ਨੂੰ ਉਹਨਾਂ ਦੇ ਅੰਗ ਬਰਗਾੜੀ ਵਿਖੇ ਖਿਲਾਰੇ ਗਏ। 14 ਅਕਤੂਬਰ ਨੂੰ ਧਰਨਾ ਦਿੱਤਾ ਗਿਆ। ਸਰ, ਇਹ 2015 ਦਾ ਮਸਲਾ ਹੈ, ਅੱਜ ਤੱਕ ਨਿਆਂ ਨਹੀਂ ਮਿਲਿਆ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਇਹ ਸ਼੍ਰੋਮਣੀ akali dal ਦੇ ਸਮੇਂ ਤੇ ਸਾਰਾ ਕੁਝ ਹੋਇਆ, ਤੁਹਾਡੀ ਸਰਕਾਰ ਸੀ, ਸਰਕਾਰ ਇਹਦੇ ਤੇ ਧਿਆਨ ਦੇਵੇ ਔਰ ਸੈਂਟਰ ਤੋਂ ਚੀਫ ਜਸਟਿਸ ਦੇ ਹੇਠਾਂ ਕਮੇਟੀ ਬਣਾ ਕੇ ਦੋਸ਼ੀਆਂ ਨੂੰ ਸਜ਼ਾਵਾਂ, ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਕੋਈ beadbi ਕਰਨ ਦੀ ਹਿੰਮਤ ਨਾ ਕਰੇ ਕਿਸੇ ਵੀ ਕੀਮਤ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਸ਼੍ਰੀ ਕੇ ਜੀ ਮਾਧਵ।
ਦੱਸ ਦਈਏ ਕਿ ਸੰਸਦ ਦੇ ਵਿੱਚ gurjit aujla ਦੇ ਵੱਲੋਂ ਬੇਅਦਬੀਆਂ ਦਾ ਮੁੱਦਾ ਉਠਾਉਣ ਤੋਂ ਬਾਅਦ sikh kaum ਦੇ ਵੱਲੋਂ gurjit aujla ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਕਿਸੇ ਵੀ ਸਿਆਸੀ ਲੀਡਰ ਨੇ ਇੰਨੀ ਬੇਬਾਕੀ ਦੇ ਨਾਲ ਸੰਸਦ ਦੇ ਵਿੱਚ ਬੇਅਦਬੀਆਂ ਦਾ ਮੁੱਦਾ ਨਹੀਂ ਚੁੱਕਿਆ, ਪਰ ਅੱਜ gurjit aujla ਨੇ ਪਾਰਲੀਮੈਂਟ 'ਚ ਆਪਣੀ ਆਵਾਜ਼ ਬੁਲੰਦ ਕਰਕੇ ਪੰਜਾਬੀਆਂ ਸਣੇ sikh kaum ਦਾ ਦਿਲ ਜਿੱਤ ਲਿਆ।
ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ। ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ, ਜੋ ਗੁਰੂ ਨਗਰੀ ਦੀ ਅਗਵਾਈ ਕਰਦੇ ਨੇ, ਮੈਂਬਰ ਆਫ ਪਾਰਲੀਮੈਂਟ, ਉਹਨਾਂ ਨੂੰ ਕੁਝ ਦਿਨ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ ਤੇ ਹੋਰ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਨਾਲ ਮੁਲਾਕਾਤ ਕਰਕੇ ਅਸੀਂ ਉਹਨਾਂ ਨੂੰ ਮੰਗ ਕੀਤੀ ਸੀਗੀ। sikh kaum ਦਾ ਬੜੇ ਲੰਮੇ ਸਮੇਂ ਤੋਂ ਰੋਸ ਆ ਵੀ ਪਾਰਲੀਮੈਂਟ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਬਾਰੇ ਕੋਈ ਨਹੀਂ ਬੋਲਿਆ। ਪਰ ਅੱਜ ਬੜੀ ਖੁਸ਼ੀ ਦੀ ਗੱਲ ਆ, ਔਜਲਾ ਸਾਹਿਬ ਜਦੋਂ ਗਏ ਸੀ ਨਾ ਸੈਸ਼ਨ ਦੇ ਵਿੱਚ ਤੇ ਉਹਨਾਂ ਇੱਕ ਗੱਲ ਕਹੀ ਸੀ ਵੀ ਮੈਂ ਗੁਰੂ ਨਗਰੀ ਦੇ ਵਿੱਚ ਉਸ ਵੇਲੇ ਆਉਂਗਾ ਜਿਸ ਦਿਨ ਮੈਂ ਪਾਰਲੀਮੈਂਟ ਦੇ ਵਿੱਚ ਆਪਣੇ ਗੁਰੂ ਦੀ ਗੱਲ ਰੱਖਾਂਗਾ। ਤੇ ਅੱਜ ਉਹਨਾਂ ਨੇ ਬੜੇ ਜ਼ੋਰ ਦੇ ਨਾਲ, ਬੜੀ ਬੇਬਾਕੀ ਨਾਲ, ਜਿੱਦਾਂ ਉਹ ਬੋਲਦੇ ਹੁੰਦੇ, ਕਿਉਂਕਿ ਮਾੜੇ ਬੰਦੇ ਨੂੰ ਤਾਂ ਪਾਰਲੀਮੈਂਟ 'ਚ ਬੋਲਣ ਹੀ ਨਹੀਂ ਦਿੰਦੇ, ਤੇ ਅੱਜ ਗੁਰੂ ਨਗਰੀ ਦੇ mp ਸਾਡੇ ਸਿੱਖ ਆਗੂ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਉੱਥੇ ਜਦ ਬੋਲਿਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਕਰਨ ਵਾਲੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਾਹਮਣੇ ਲਿਆਂਦਾ ਜਾਵੇ ਤੇ ਪਤਾ ਲੱਗੇ ਵੀ ਇਹ ਕਿਹੜੇ ਬੰਦਿਆਂ ਨੇ ਜਿਹੜਾ ਕੀਤੀ ਸੀ beadbi, ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ, ਬੜੀਆਂ ਸਰਕਾਰਾਂ ਬਣ ਗਈਆਂ, ਬੜੇ ਲੀਡਰਾਂ ਨੇ ਝੂਠ ਬੋਲੇ। ਪਰ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਜਿਸ ਵੇਲੇ ਬੋਲਿਆ ਨਾ, ਕਿਉਂਕਿ ਅਕਸਰ ਹੀ ਦੋ ਲੀਡਰ ਐਸੇ ਨੇ, ਸਰਦਾਰ ਗੁਰਜੀਤ ਸਿੰਘ ਔਜਲਾ ਔਰ ਸੁਖਪਾਲ ਸਿੰਘ ਖਹਿਰਾ, ਇਹ ਜਦ ਵੀ ਬੋਲਦੇ ਨੇ ਤੇ ਇਹਨਾਂ ਦੀ ਗੱਲ ਦੁਨੀਆ ਸੁਣਦੀ ਆ। ਤੇ ਗੁਰਜੀਤ ਸਿੰਘ ਔਜਲਾ ਨੇ ਇਸ ਹਿਸਾਬ ਨਾਲ ਉਸ ਗੱਲ ਨੂੰ ਰੱਖਿਆ ਤੇ ਉੱਥੇ ਮਾਣਯੋਗ ਸਦਨ ਦੇ ਵਿੱਚ ਜਿੰਨੇ ਵੀ ਸੀ ਸਾਰਿਆਂ ਨੇ ਧਿਆਨ ਨਾਲ ਸੁਣਿਆ, ਅੱਜ ਪੂਰਾ ਪੰਜਾਬ ਵੇਖ ਰਿਹਾ। ਤੇ ਮੈਂ ਔਰ ਅੰਮ੍ਰਿਤਸਰ ਵਾਸੀ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਦੇ ਦੋਸ਼ੀਆਂ ਦੇ ਖਿਲਾਫ ਉੱਥੇ ਬੋਲਿਆ, ਕਿਉਂਕਿ ਬਹੁਤ ਸਾਰੇ ਲੀਡਰ ਸੀਗੇ, ਕਹਿ ਜਾਂਦੇ ਸੀ ਪਰ ਬੋਲਦਾ ਨਹੀਂ ਸੀ ਕੋਈ। ਅੱਜ ਔਜਲਾ ਸਾਹਿਬ ਨੇ ਦਲੇਰੀ ਵਿਖਾ ਕੇ ਇਹ ਸਾਬਤ ਕਰਤਾ ਵੀ ਉਹ ਸੱਚੇ ਗੁਰੂ ਨਗਰੀ ਦੇ ਸਿੱਖ ਨੇ।
ਕਿਹਨਾਂ ਖਿਲਾਫ ਬੋਲੇ, ਦੋਸ਼ੀ ਕਿਹੜੇ ਨੇ?
ਦੋਸ਼ੀ ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਣਾ, ਵੀਡੀਓ ਤੁਹਾਨੂੰ ਮੈਂ ਦੇ ਦੇਣਾ ਜਿਹੜਾ ਪਾਰਲੀਮੈਂਟ ਦੇ ਵਿੱਚ ਆ ਗਈ ਆ, ਸਾਰੀ ਦੁਨੀਆ ਨੇ ਵੇਖ ਲਈ ਆ, ਜਿਨ੍ਹਾਂ ਦੇ ਰਾਜ 'ਚ ਹੋਇਆ ਸੀ, ਜਿਹੜੇ ਅੱਜ ਗੱਲਾਂ ਕਰਦੇ ਫਿਰਦੇ ਆ ਪੰਜਾਬ ਬਚਾਓ ਯਾਤਰਾ ਦੀਆਂ, ਉਹ ਸਾਰਾ ਕੁਝ ਸਾਹਮਣੇ ਆ ਜਾਣਾ ਵਾ। ਵੇਖੋ, ਇੱਕ ਨਾ ਇੱਕ ਦਿਨ ਇਨਸਾਫ ਹੋਣਾ ਹੀ ਆ। ਤੇ ਅੱਜ ਜਿਹੜੀ ਔਜਲਾ ਸਾਹਿਬ ਨੇ ਉੱਥੇ ਗੱਲ ਚੁੱਕੀ ਆ, ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਹੀ ਔਜਲਾ ਸਾਹਿਬ ਨੂੰ ਔਰ ਇਸ ਗੁਰੂ ਨਗਰੀ ਦੇ ਲੋਕਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਉਸ ਮੀਡੀਆ ਵਾਲੇ ਵੀਰਾਂ ਨੂੰ ਵੀ ਰੱਖਣ ਜਿਨ੍ਹਾਂ ਨੇ ਇਸ ਮੁੱਦੇ ਤੇ ਸਾਡਾ ਸਾਥ ਦਿੱਤਾ, ਕਿਉਂਕਿ ਬੜੇ ਚਿਰ ਦਾ ਰੌਲਾ ਪਾਉਣ ਡਏ ਸੀ, ਸਾਨੂੰ ਵੀ ਰੋਸ ਸੀ ਇੱਕ ਸਿੱਖ ਹੋਣ ਦੇ ਨਾਤੇ ਵੀ beadbi ਕਰਨ ਵਾਲੇ ਸਾਹਮਣੇ ਆਉਣ, ਤੇ ਹੁਣ ਛੇਤੀ ਆ ਵੀ ਜਾਣੇ ਜੇ, ਕਿਉਂਕਿ ਇਹ ਮੁੱਦਾ ਅਕਸਰ ਹੀ ਜਿਹੜਾ ਕੋਈ ਨਾ ਕੋਈ ਛੇੜਦਾ ਰਹਿੰਦਾ ਵਾ, ਜਿਹਨੂੰ ਤਕਲੀਫ ਹੁੰਦੀ ਉਹ ਛੇੜ ਲੈਂਦਾ ਤੇ ਕੁਝ ਲੀਡਰ ਜਿਹੜਾ ਲਾਹਾ ਵੀ ਲੈਂਦੇ ਆ। ਪਰ ਜਿਹੜਾ ਕੰਮ ਅੱਜ ਔਜਲਾ ਸਾਹਿਬ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕੀਤਾ ਵਾ, ਉਹ ਬੜਾ ਸ਼ਲਾਘਾਯੋਗ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ।
ਦੱਸ ਦਈਏ ਕਿ sikh kaum 'ਚ ਬੇਅਦਬੀਆਂ ਨੂੰ ਲੈ ਕੇ ਭਾਰੀ ਰੋਸ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿਆਸੀ ਰੋਟੀਆਂ ਹੀ ਸੇਕੀਆਂ ਨੇ, ਪਰ ਕਿਸੇ ਵੀ ਸਿਆਸੀ ਪਾਰਟੀ ਨੇ ਅੱਜ ਤੱਕ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.